ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਰੋਡੇ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਮੋਗਾ ਤੇ ਤਹਿਸੀਲ ਦੋਸਤੋ ਬਾਘਾ ਪੁਰਾਣਾ। ਜਿਹੜੇ ਘਰ ਚੋਂ ਵੀਡੀਓ ਤੁਹਾਨੂੰ ਦਿਖਾ ਰਿਹਾ ਜੀ, ਇੱਥੇ ਦੋਸਤੋ ਵਿਕਰੀ ਵਾਸਤੇ ਪਸ਼ੂ ਹੁੰਦੇ ਆ, ਰੂਟੀਨ 'ਚ ਤੁਹਾਨੂੰ ਇੱਥੋਂ ਵੀਡੀਓ ਦਿਖਾਈ ਦੀਆਂ। ਅੱਜ ਇਸ ਘਰ ਦੇ ਵਿੱਚੋਂ ਦੋਸਤੋ ਤਿੰਨ ਨਗ ਤੁਹਾਨੂੰ ਦਿਖਾਊਂਗਾ। ਤਿੰਨੇ ਨਗ ਹੀ ਦੋਸਤੋ ਨੀਲੀ ਰਾਵੀ ਨਸਲ ਦੇ ਵਿੱਚ ਹੋਣਗੇ, ਜਿਹਦੇ ਵਿੱਚ ਦੋ ਕੱਟੀਆਂ ਜਿਹੜੀਆਂ ਬਲੈਕ ਕਲਰ ਦੇ ਵਿੱਚ ਨੀਲੀ ਰਾਵੀ ਹੋਣਗੀਆਂ ਤੇ ਇੱਕ ਬੂਰੇ ਰੰਗ ਦੀ ਕੱਟੀ ਦੋਸਤੋ ਨੀਲੀ ਰਾਵੀ 'ਚ ਹੋਊਗੀ। ਵੈਸੇ ਤਿੰਨੇ ਨਗ ਹੀ ਤੋਰ ਲਾਂਗੇ, ਸਾਫ ਸੁਥਰੇ ਨਗ ਹੋਣਗੇ, ਥਣਾ ਥੁਣਾ ਦੀ ਐਨ ਤੁਹਾਨੂੰ ਸਾਰੀ ਤਸੱਲੀ ਕਰਾ ਦੂੰਗਾ। ਇਹਨਾਂ ਦੇ ਵਿੱਚੋਂ ਜਿਹੜਾ ਵੀ ਦੋਸਤੋ ਨਗ ਤੁਹਾਨੂੰ ਪਸੰਦ ਆਵੇ, ਉਹਦੀ ਆ ਕੇ ਪ੍ਰੋਪਰ ਤਸੱਲੀ ਕਰ ਲਿਓ। ਨੰਬਰ ਵਾਈਜ਼ ਤੁਹਾਨੂੰ ਤਿੰਨੇ ਨਗ ਹੀ ਦੱਸ ਦੂੰਗਾ ਤੇ ਨੰਬਰ ਵਾਈਜ਼ ਤੁਸੀਂ ਬਾਈ ਨਾਲ ਗੱਲਬਾਤ ਕਰਨੀ ਹੈ। ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਅਮਰਜੀਤ, ਠੀਕ ਆ ਬਾਈ?
ਵਧੀਆ ਵਧੀਆ ਬਾਈ, ਤੁਸੀਂ ਦੱਸੋ?
ਹਾਂਜੀ, ਵਧੀਆ ਵਧੀਆ ਵਧੀਆ।
ਪਸ਼ੂ ਵਿਕਰੀ ਵਾਸਤੇ ਹੁੰਦੇ ਆ ਆਪਣੇ ਕੋਲੇ, ਹਨਾ?
ਹਾਂ ਬਾਈ, ਆਈ ਜਾਂਦੇ ਆ। ਤੇ
ਵੈਸੇ ਤਾਂ ਕਾਫੀ ਟਾਈਮ ਹੋ ਗਿਆ ਆਪਾਂ ਵੀਡੀਓ ਬਣਾਈ ਦੀ ਇੱਥੋਂ ਰੂਟੀਨ 'ਚ ਹੀ, ਤੇ ਫਿਰ ਵੀ ਇੱਕ ਵਾਰੀ ਨਾਂ ਦੱਸ ਦੀ ਆਪਣਾ।
ਹਾਂ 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 ਹਾਂ। ਨਾਮ ਸਤਨਾਮ ਸਿੰਘ, ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਹੈ।
ਹਾਂਜੀ
ਅੱਛਾ, ਅੱਜ ਤਿੰਨ ਨਗ ਹੈਗੇ ਆ ਵਿਕਰੀ ਵਾਸਤੇ, ਜਿਹਦੇ ਵਿੱਚ ਦੋ ਤਾਂ ਪਰਲੀਆਂ ਕੱਟੀਆਂ ਹੋ ਗਈਆਂ ਨੀਲੀ ਰਾਵੀ ਤੇ ਇੱਕ ਬੂਰੀ ਕੱਟੀ ਹੈ ਨੀਲੀ ਰਾਵੀ, ਹਨਾ?
ਹਾਂਜੀ ਹਾਂਜੀ ਹਾਂਜੀ।
ਕਿੰਨੇ ਟਾਈਮ ਦੀ ਹੋਊਗੀ ਬਾਈ ਇਹ?
ਇਹ ਹੈਗੀ ਆ ਬਾਈ, ਸਾਲ ਤੋਂ ਉੱਪਰ ਹੀ ਹੈ।
ਸਾਲ ਤੋਂ ਉੱਪਰ ਹੋਊਗੀ, 12-13 ਮਹੀਨੇ ਦੀ, ਹਨਾ?
ਹਾਂ ਹਾਂ, ਹੋਊਗੀ ਬਾਈ ਇਹ।
ਠੀਕ ਹੈ।
ਉਹ ਠੰਡੀ ਸੀਲ ਹੈ, ਕੱਟੀ ਬਹੁਤ ਚੰਗੀ ਹੈ।
ਦੋਸਤੋ ਥਣ ਥੁਣ ਸਾਫ ਆ, ਠੀਕ ਹੈ। ਤੇ ਖੋਲ ਕੇ ਬਾਈ ਤੋਰ ਕੇ ਦੇਖੀਏ ਮਾੜੀ ਜੀ ਇਹਨੂੰ।
ਹਾਂ,
ਰੇਟ ਰੂਟ ਬਾਈ ਕੀ ਹੋਊਗਾ?
ਰੇਟ ਅਮਰਜੀਤ ਫੋਨ ਤੇ ਕਰਾਂਗੇ ਵੀਰੇ, ਆਪਣੇ ਜਾਇਜ਼ ਹੀ ਹੁੰਦੇ ਆ। ਹੁਣ ਤੈਨੂੰ ਵੀ ਪਤਾ ਹੀ ਆ, ਆਪਾਂ 2-3 ਦਿਨ ਹੋਏ ਵੀਡੀਓ ਪਾਈ ਨੂੰ, ਤੇ ਆਪਣੇ ਜਾਇਜ਼ ਕਰਕੇ ਬਾਈ ਵੇਖਦੇ ਆ ਵੀ ਆਪਾਂ ਕੋਈ ਆਏ ਨਹੀਂ ਵੀ ਜਿੰਨਾ ਕੁ ਮੁੱਲ ਆ ਓਨਾ ਕੁ ਮੰਗਣਾ।
ਹੂੰ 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 ਅੱਛਾ ਬੈਗ, ਠੀਕ ਹੈ। ਅੱਛਾ ਠੀਕ ਹੈ।
ਹਾਂ,
ਦੋਸਤੋ ਇਹ ਪਹਿਲੇ ਨੰਬਰ ਵਾਲੀ ਕੱਟੀ ਤੁਹਾਨੂੰ ਦਿਖਾ ਰਿਹਾ, ਬੂਰੇ ਰੰਗ ਦੇ ਵਿੱਚ ਆ। ਰੰਗ ਰੁੰਗ ਦੋਸਤੋ ਕੱਟੀ ਦਾ ਸੋਹਣਾ, ਵੈਸੇ ਸਾਰੀ ਮਾਰਕਿੰਗ ਹੋਊਗੀ ਤੇ ਅੱਖਾਂ ਜਿਹੜੀਆਂ ਦੋਸਤੋ ਬਲੈਕ ਹੋਣਗੀਆਂ, ਬਾਕੀ ਪੈਰਾਂ ਤੇ ਵਾਈਟਨੈਸ ਹੋਊਗੀ ਦੋਸਤੋ। ਇਹ ਗਾਹਾਂ ਜਦੋਂ ਦੋਸਤੋ ਸੀਮਨ ਲੈਣ ਲਈ ਤਿਆਰ ਹੋਊਗੀ ਤਾਂ ਇਹਨੂੰ ਨੀਲੀ ਰਾਵੀ ਦਾ ਸੀਮਨ ਲੱਗਿਆ ਜਾਵੇ ਤਾਂ ਗਾਹਾਂ ਇਹ ਬੱਚਾ ਵੀ ਦੋਸਤੋ ਬਿਲਕੁਲ ਪਿਓਰ ਦਊਗੀ ਨੀਲੀ ਰਾਵੀ ਦਾ। ਥਣ ਥੁਣ ਦੋਸਤੋ ਸਾਫ਼ ਹੋਣਗੇ ਵਧੀਆ, ਤੇ ਵੈਸੇ ਕੱਟੀ ਵੀ ਸੁਨੱਖੀ ਹੈ ਇਹ।
ਜਵਾਨ ਵੀ ਗੁਲਾਬੀ ਆ, ਸੂਹ ਤੇ ਵੀ ਨਿਸ਼ਾਨ ਆ, ਧੁੰਨ ਵੀ ਗੁਲਾਬੀ ਆ ਬਾਈ।
ਅੱਛਾ ਠੀਕ ਹੈ।
ਹਾਂ
ਦੋਸਤੋ 12-13 ਮਹੀਨੇ ਅੰਦਾਜ਼ਾ ਉਮਰ ਹੈ, ਬਾਕੀ ਰੰਗ ਰੁੰਗ ਸੋਹਣਾ ਕੱਟੀ ਦਾ ਤੇ ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹ ਪਹਿਲੇ ਨੰਬਰ ਵਾਲੀ ਕੱਟੀ ਹੈ। ਤੇ ਇਸ ਤੋਂ ਇਲਾਵਾ ਬਾਈ ਜਿਹੜੀ ਵਿਚਾਲੇ ਕੱਟੀ ਖੜੀ ਆ ਨੀਲੀ ਰਾਵੀ, ਇਹ ਕਿੰਨੇ ਟਾਈਮ ਦੀ ਹੋਊਗੀ?
ਹਾਂਜੀ। ਇਹ ਅਮਰਜੀਤ ਆਪਾਂ ਨਾ ਇਹ 4-5 ਜਾਨਵਰ ਇਕੱਠੇ ਲਏ ਸੀ ਇੱਕੋ ਥਾਂ ਤੋਂ ਹੀ।
ਅੱਛਾ
ਹਾਂ, ਇੱਕੇ ਸਾਹਣ ਦੇ ਹੀ ਸੀ। ਆਪਾਂ ਝੋਟਾ ਵੀ ਲਿਆਂਦਾ ਸੀ, ਝੋਟਾ ਉਹ ਅੱਜ ਸੁਬਾਹ ਦੇਤਾ ਆਪਾਂ ਕਿਸੇ ਨੂੰ, 2 ਸਾਲ ਦਾ ਝੋਟਾ ਸੀਗਾ।
ਅੱਛਾ ਠੀਕ ਹੈ। ਅੱਛਾ
ਹਾਂ ਵੀ ਇੱਕੇ ਸਾਹਣ ਦੀਆਂ ਇਹ, ਉਹਨਾਂ ਜਿਨ੍ਹਾਂ ਤੋਂ ਲਏ ਉਹਨਾਂ ਦੇ ਵੱਡਾ ਝੋਟਾ ਵੀ ਹੈਗਾ।
ਅੱਛਾ, ਇਹ ਤਿੰਨੇ ਕਿ ਦੋ?
ਨਹੀਂ ਆ ਦੋਨੇ, ਹਾਂ, ਇੱਕੇ ਸਾਹਣ ਦੀਆਂ ਬਾਈ, ਆਈਆਂ ਚੰਗੇ ਘਰੋਂ ਆ ਤੇ ਚੰਗੇ ਰਿਕਾਰਡ ਦੀਆਂ ਬਾਈ।
ਠੀਕ ਹੈ। ਅੱਛਾ ਠੀਕ ਹੈ। ਹੂੰ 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 ਠੀਕ ਹੈ।
ਹਾਂ, ਉਹ ਕਹੇ ਬਾਈ ਨੇ ਦੱਸਿਆ ਉਹ ਡੱਬੀ ਕੱਟੀ ਦੇ ਪੈਰੋਂ ਵੀ ਮੱਝ ਦੇ ਪੈਦਾ ਹੋਈ ਆ ਉਹ।
ਹਾਂ, ਅੱਛਾ, ਡੱਬੀ ਮੱਝ ਦੇ ਪੇਟੋਂ ਪੈਦਾ ਹੋਈ, ਠੀਕ ਹੈ।
ਹਾਂ ਹਾਂ,
ਅੱਛਾ, ਕੱਟੀ ਇਹ ਵੀ ਦੋਸਤੋ ਸੁਨੱਖੀ ਹੈ, ਬਾਕੀ ਇੱਕੋ ਪਿਓ ਦੀਆਂ ਦੋਸਤੋ ਇਹ ਕੱਟੀਆਂ ਹੋਣਗੀਆਂ ਦੋਵੇਂ, ਠੀਕ ਹੈ। ਮਾਵਾਂ ਇਹਨਾਂ ਦੀ ਅਲੱਗ-ਅਲੱਗ ਹੋਣਗੀਆਂ। ਵੈਸੇ ਚਿੱਟੇ ਫੇਸ ਦੇ ਵਿੱਚ ਆ ਦੋਵੇਂ ਕੱਟੀਆਂ ਇਹ, ਠੀਕ ਹੈ। ਤੇ ਕੱਟੀ ਇਹ ਵੀ ਦੋਸਤੋ ਸੁਨੱਖੀ ਹੈ, ਇਹਦੇ ਦੋਵਾਂ ਪੈਰਾਂ ਤੇ ਹੀ ਹੈ ਨਾ ਮਾਰਕਿੰਗ ਨਾ।
ਹਾਂ, ਦੋ ਪੈਰਾਂ ਤੇ ਬਾਈ, ਦੋ ਪੈਰਾਂ ਤੇ।
ਨੰਬਰ ਵਾਲੀ ਕੱਟੀ ਤੁਹਾਨੂੰ ਤੋਰ ਕੇ ਦਿਖਾ ਰਿਹਾ ਥੋੜੀ ਜਿਹੀ, ਬਸ ਠੀਕ ਹੈ, ਕੋਈ ਨਹੀਂ ਬਈ, ਲੈ ਜਾ ਮੋੜ ਕੇ।
ਉਹ ਸਹੀ ਆ ਅਮਰਜੀਤ, ਕੋਈ ਚੱਕਰ ਨਹੀਂਗਾ ਬਾਈ।
ਹਾਂ, ਥੋੜੀ ਜਿਹੀ ਦਿੱਕਤ ਕਰਦੀ ਹੈ ਕਿਉਂਕਿ ਆਮ ਹੀ ਆਪਾਂ ਘਰਾਂ ਦੇ ਵਿੱਚ ਦੇਖਦੇ ਹਾਂ ਵੀ ਕੱਟੀਆਂ ਨੂੰ ਸੰਗਲ ਸੁੰਗਲ ਪਾਏ ਹੁੰਦੇ ਝੋਟੀਆਂ ਨੂੰ, ਤੇ ਇੱਥੇ ਵੀਰ ਹੋਣੀ ਲਿਆ ਕੇ ਨਵੇਂ ਰੱਸੇ ਰੁੱਸੇ ਪਾ ਦਿੰਦੇ ਆ ਗਲ ਦੇ ਵਿੱਚ, ਉਹਦੇ ਲਈ ਥੋੜਾ ਜਿਹਾ ਤੁਰਨ ਦੇ ਵਿੱਚ ਦੋਸਤੋ ਦਿੱਕਤ ਆਉਂਦੀ ਹੈ ਇਹਨਾਂ ਨੂੰ। ਵੈਸੇ ਕੱਟੀਆਂ ਦੋਸਤੋ ਸਾਫ਼ ਸੁਥਰੀਆਂ ਹੋਣਗੀਆਂ। ਇਹ ਦੂਜੇ ਨੰਬਰ ਵਾਲੀ ਕੱਟੀ ਹੈ। ਉਮਰੋਂ ਬਈ ਕਿੰਨੀ ਕੁ ਇਹ?
ਇਹ ਬਾਈ ਸਾਲਕ ਦੀ ਹੈ।
1 ਸਾਲ ਦੀ ਹੈ, ਠੀਕ ਹੈ।
ਹਾਂ, ਉੱਤੇ ਹੀ ਹੋਊ 15-20 ਦਿਨ ਬਾਈ ਦੇ ਕਹਿਣ ਤੇ।
ਅੱਛਾ, ਠੀਕ ਹੈ।
ਹਾਂਜੀ,
ਦੋਸਤੋ ਦੋਵਾਂ ਪੈਰਾਂ ਤੇ ਮਾਰਕਿੰਗ ਹੋਊਗੀ ਤੇ ਥਣ ਝੋਲੀ ਕੱਟੀ ਨੂੰ ਬਹੁਤ ਚੰਗੀ ਹੋਊਗੀ। ਥਣ ਚਾਰ ਹੋਣਗੇ ਵਧੀਆ ਤੇ ਥਣਾਂ ਦੇ ਵਿੱਚ ਗੈਪ ਵੀ ਦੋਸਤੋ ਚੰਗਾ ਹੋਊਗਾ ਇਸ ਕੱਟੀ ਦੇ। ਸਿੰਗ ਸੁੰਗ ਦੋਸਤੋ ਗਲਾਈ ਦੇ ਵਿੱਚ ਕਰਦੀ ਆਉਂਦੀ ਹੈ, ਠੀਕ ਹੈ।
ਫੇਸ ਫੂਸ ਬਹੁਤ ਸੋਹਣਾ ਬਾਈ।
ਤੇ ਬਾਕੀ ਫੇਸ ਦੀ ਬਿਊਟੀ ਤੁਸੀਂ ਆਪ ਚੈੱਕ ਕਰ ਸਕਦੇ ਹੋ। ਅੱਖਾਂ ਦੋਸਤੋ ਦੋਵੇਂ ਨੀਲੀਆਂ ਹੋਣਗੀਆਂ। ਰੇਟ ਦੋਸਤੋ ਇਸ ਨਗ ਦਾ ਵੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹ ਦੂਜੇ ਨੰਬਰ ਵਾਲਾ ਨਗ ਹੈ, ਠੀਕ ਹੈ। ਇਸ ਤੋਂ ਇਲਾਵਾ ਬਾਈ ਜਿਹੜਾ ਤੀਜੇ ਨੰਬਰ ਤੇ ਨਗ ਰਹਿ ਗਿਆ ਆਪਣਾ,
ਉਹ ਬਾਈ ਹੈਗੀ 1.5 ਸਾਲ ਦੀ।
ਅੱਛਾ 1.5 ਸਾਲ ਦੀ ਹੈ।
ਹਾਂਜੀ,
ਦੋਸਤੋ ਫੇਸ ਇਸ ਕੱਟੀ ਦਾ ਵੀ ਦੋਸਤੋ ਬਹੁਤ ਪਿਆਰਾ ਹੋਊਗਾ। ਸਿੰਗ ਸੁੰਗ ਗਲਾਈ ਦੇ ਵਿੱਚ ਕਰਨੇ ਸ਼ੁਰੂ ਕਰਤੇ ਆ। ਇਹ ਥੋੜੀ ਜਿਹੀ ਓਵਰਵਾਈਟ ਦੇ ਵਿੱਚ ਤੁਸੀਂ ਮੰਨ ਸਕਦੇ ਹੋ ਤੇ ਕੱਟੀ ਇਹ ਵੀ ਸੁਨੱਖੀ ਹੈ। ਵੇਖੀਏ ਬਾਈ ਇਹ ਮਾੜੀ ਜਿਹੀ ਤੋਰ ਕੇ ਜੇ ਤੁਰਦੀ ਆ ਤਾਂ।
ਹਾਂ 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 ਹਾਂ,
1.5 ਸਾਲ ਦੋਸਤੋ ਉਮਰ ਹੈ, ਠੀਕ ਹੈ। ਕੱਟੀ ਇਹ ਵੀ ਸ਼ੌਕੀਨ ਹੋਊਗੀ, ਸੁਨੱਖੀ ਹੈ ਵੈਸੇ, ਤੇ ਇਹ ਥੋੜੀ ਜਿਹੀ ਓਵਰਵਾਈਟ ਦੇ ਵਿੱਚ ਹੈ। ਦੋਸਤੋ ਇਹ ਕੱਟੀ ਬਿਲਕੁਲ ਠੰਡੇ ਸੁਭਾਅ ਦੀ ਹੈ, ਜਿਵੇਂ ਮਰਜ਼ੀ ਇਹਨੂੰ ਤੋਰੀ ਫੇਰੀ ਫਿਰੋ, ਠੀਕ ਹੈ। ਤੇ ਬਾਕੀ ਮਾਰਕਿੰਗ ਬਸ ਠੀਕ ਹੈ, ਲੈ ਚੱਲ। ਬਾਕੀ ਮਾਰਕਿੰਗ ਥੋੜੀ ਜਿਹੀ ਓਵਰ ਵਾਈਟ ਦੇ ਵਿੱਚ ਆ।
ਆ ਜਾ
ਬਾਕੀ ਢਾਂਚਾ ਸੋਹਣਾ, ਇਹਦਾ ਸਰੀਰ ਸੋਹਣਾ, ਠੀਕ ਹੈ। ਤੇ ਪੁੜੇ ਪਾੜੇ ਬਿਲਕੁਲ ਚੱਕਵਿਆਂ ਦੀ ਹੋਊਗੀ ਕੱਟੀ ਇਹ।
ਆ ਜਾ।
ਇਹ ਦੋਸਤੋ ਕੱਟੀ ਰਾਜੀ ਆ, ਥਣ ਝੋਲੀ ਚੰਗੀ ਆ, 1.5 ਸਾਲ ਉਮਰ ਹੈ, ਠੀਕ ਹੈ। ਤੇ ਫੇਸ ਇਸ ਕੱਟੀ ਦਾ ਵੀ ਸਾਰਾ ਵਾਈਟ ਹੋਊਗਾ। ਥਣ ਦੋਸਤੋ ਚਾਰ ਹੋਣਗੇ ਵਧੀਆ, ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। ਤੇ ਬਿਲਕੁਲ ਬਰਾਬਰ ਬਰਾਬਰ ਤੇ ਕੱਟੀ ਦੇ ਦੋਸਤੋ ਥਣ ਹੋਣਗੇ। ਬਾਕੀ ਪੁੜੇ ਬਿਲਕੁਲ ਚੱਕਵੇਂ ਰਾਜੀ ਹੋਣਗੇ ਦੋਸਤੋ। ਤੀਜੇ ਨੰਬਰ ਵਾਲੀ ਕੱਟੀ ਹੈ, 1.5 ਸਾਲ ਉਮਰ, ਠੀਕ ਹੈ। ਤੇ ਰੇਟ ਇਸ ਕੱਟੀ ਦਾ ਵੀ ਦੋਸਤੋ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹਨਾਂ ਦੇ ਵਿੱਚੋਂ ਜਿਹੜਾ ਵੀ ਨਗ ਦੋਸਤੋ ਪਸੰਦ ਆਵੇ, ਨੰਬਰ ਵਾਈਜ਼ ਤੁਹਾਨੂੰ ਦੱਸਦੇ ਆ। ਨਗ ਪ੍ਰੋਪਰ ਸਾਰੇ ਸਾਫ਼ ਸੁਥਰੇ ਹੋਣਗੇ ਤੇ ਰੇਟ ਫਿਰ ਜਾਇਜ਼ ਹੀ ਹੋਣਗੇ ਬਾਈ ਇਹਨਾਂ ਦੇ।
ਹਾਂ ਬਾਈ, ਜਾਇਜ਼ ਹੋਣਗੇ ਅਮਰਜੀਤ, ਆਪਣੇ ਜਾਇਜ਼ ਹੀ ਹੁੰਦੇ ਬਾਈ।
ਹਾਂ ਹਾਂ ਹਾਂ,
ਆਪਾਂ ਨੂੰ ਤਾਂ ਐ ਹੁੰਦਾ ਵੀ 1000 1500 ਬਸ ਬਣਿਆ ਤੇ ਦਿਓ ਗਾਂ।
ਅੱਛਾ ਠੀਕ ਹੈ। ਨਹੀਂ ਚਾਹੀਦਾ ਵੀ ਇੰਨਾ ਕੀ ਹੈ।
ਹਾਂਜੀ ਹਾਂ, ਕਿਉਂ ਗਾਂ ਆਪਣੇ ਨਾਲ ਵਪਾਰੀ ਬਾਈ ਜੁੜੇ ਵੇ ਆ, ਅਗਲੇ ਨੇ ਵੀ 2 ਰੁਪਏ ਕਮਾਉਣੇ ਹੁੰਦੇ, ਤਾਂ ਬਾਈ ਆਪਾਂ ਫੋਨ ਤੇ ਕਰਦੇ ਰੇਟ।
ਅੱਛਾ ਠੀਕ ਆ, ਤੇ ਚਲੋ ਠੀਕ ਹੈ ਬਾਈ ਜੀ।
ਹਾਂ ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।